ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਦੇ ਉੱਤੇ ਆਮੀਨ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ and very very good evening. ਮੈਂ ਹਾਂ ਤੁਹਾਡਾ ਆਪਣਾ Saviour Michael ਔਰ ਸਵਾਗਤ ਹੈ ਤੁਹਾਡਾ ਇਸ YouTube channel ਦੇ ਵਿੱਚ ਜਿਸ ਦਾ ਨਾਮ ਹੈ Jesus Our Saviour Media Ministry U K। ਔਰ ਜੇ ਤੁਸੀਂ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, it's my humble request, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੈਗੀਆਂ। ਤੇ ਲਓ ਜੀ, ਮੇਰੀ ਤਰਫ ਤੋਂ, ਮੇਰੇ ਪਰਿਵਾਰ ਦੀ ਤਰਫ ਤੋਂ ਔਰ ਸਾਡੀ media ministry Jesus Our Saviour Media Ministry ਦੀ ਤਰਫ ਤੋਂ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਹੈਪੀ ਕ੍ਰਿਸਮਿਸ ਐਂਡ ਵੱਡੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਔਰ ਖੁਦਾਵੰਦ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ, ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪ੍ਰਭੂ ਜੀ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰਨ। ਔਰ ਅੱਜ ਦਾ ਦਿਹਾੜਾ ਸਾਡੇ ਵਾਸਤੇ, ਕ੍ਰਿਸਚਨ ਕੌਮ ਦੇ ਵਾਸਤੇ ਨਹੀਂ ਕੱਲਿਆ, ਪੂਰੀ ਦੁਨੀਆ ਦੇ ਵਾਸਤੇ ਬਹੁਤ ਹੀ ਵੱਡਾ ਦਿਨ ਹੈਗਾ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਜੋ ਕਿ ਜ਼ਿੰਦਾ ਜ਼ਲਾਲੀ ਖੁਦਾ ਹੈ, ਉਹ ਇਸ ਦੁਨੀਆ ਦੇ ਵਿੱਚ ਆਏ। ਔਰ ਦੇਖੋ, ਇੱਕ ਰਾਜਾ ਜਿਹੜਾ ਇਸ ਦੁਨੀਆ ਦਾ ਖਾਲਿਕ ਅਤੇ ਮਾਲਿਕ ਹੈ, ਉਹ ਇਸ ਦੁਨੀਆ ਦੇ ਵਿੱਚ ਆ ਕੇ ਔਰ ਸਾਡਾ ਰਿਸ਼ਤਾ ਜਿਹੜਾ ਖੁਦਾਵੰਦ ਦੇ ਨਾਲ ਦੁਬਾਰਾ ਜੁੜਿਆ, ਕਿਉਂਕਿ ਆਦਮ ਔਰ ਹਵਾ ਦੀ ਬਦੌਲਤ ਜਿਹੜਾ ਸਾਡਾ ਇੱਕ ਰਿਸ਼ਤਾ ਸੀਗਾ ਖੁਦਾਵੰਦ ਨਾਲੋਂ ਟੁੱਟ ਗਿਆ ਸੀ। ਉਸ ਟੁੱਟ ਰਿਸ਼ਤੇ ਟੁੱਟਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਮੌਤ ਆ ਗਈ ਸੀ ਔਰ ਖੁਦਾਵੰਦ ਨੇ ਇਸ ਦੁਨੀਆ ਦੇ ਵਿੱਚ ਆ ਕੇ ਸਾਨੂੰ ਇਟਰਨਲ ਲਾਈਫ ਦਿੱਤੀ ਹੈਗੀ ਹੈ। ਅੱਜ ਸਭ ਪਾਸੇ ਖੁਸ਼ੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਚਾਹੇ ਕੋਈ ਕ੍ਰਿਸਚਨ ਹੈਗਾ ਹੈ, ਚਾਹੇ ਕੋਈ ਨਾਨ ਕ੍ਰਿਸਚਨ ਵੀ ਆ, ਉਹਨਾਂ ਨੇ ਵੀ ਆਪਣੇ ਘਰਾਂ ਦੇ ਵਿੱਚ ਕ੍ਰਿਸਮਿਸ ਟਰੀ ਲਾਈਟਾਂ ਲਗਾਈਆਂ ਹੋਈਆਂ ਪੂਰੇ ਯੂਰਪ ਦੇ ਵਿੱਚ। ਤਾਂ ਖੁਦਾ ਦਾ ਧੰਨਵਾਦ ਕਰਦੇ ਹਾਂ ਅਸੀਂ ਕਿ ਖੁਦਾਵੰਦ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਰੂਬਰੂ ਹੋ ਕੇ ਪਰਮੇਸ਼ਵਰ ਦੀ ਹਮਦੋ ਸਤਾਇਸ਼ ਕਰ ਸਕੀਏ। ਤੇ ਲਓ ਜੀ, ਆਓ ਪਹਿਲਾਂ ਆਪਾਂ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ। ਪ੍ਰਾਰਥਨਾ ਤੋਂ ਬਾਅਦ ਆਪਾਂ ਤੁਹਾਡੇ ਨਾਲ ਆਪਣੀਆਂ ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਉਹ ਜਾਰੀ ਰੱਖਾਂਗੇ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ ਆਮੀਨ। Hallelujah, hallelujah, hallelujah. ਕਦੂਸ, ਮਿਹਰਬਾਨ, ਜ਼ਿੰਦਾ ਜ਼ਲਾਲੀ ਖੁਦਾ, ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਤੇਰੀ ਤਾਰੀਫ ਕਰਦੇ ਹਾਂ ਕਿ ਸਾਨੂੰ ਦੁਆ ਕਰਨ ਦਾ ਮੌਕਾ ਦਿੱਤਾ ਕਿ ਇਸ ਤਰ੍ਹਾਂ ਪਾਕ ਨਾਂ ਲੈ ਸਕੀਏ। ਐ ਪਿਤਾ ਪਰਮੇਸ਼ਰ, ਤੁਸੀਂ ਆਖਿਆ ਜਿੱਥੇ ਵੀ ਮੇਰੇ ਨਾਮ ਦੇ ਵਿੱਚ ਦੋ ਜਾਂ ਤਿੰਨ ਇਕੱਠੇ ਹੁੰਦੇ ਹਨ, ਉੱਥੇ ਮੈਂ ਹਾਜ਼ਰ ਹਾਂ। ਔਰ ਸਾਡਾ ਈਮਾਨ, ਸਾਡਾ ਇਹ ਭਰੋਸਾ ਹੈ ਪਿਤਾ ਪਰਮੇਸ਼ਰ ਜੀ ਕਿ ਇਸ ਵੇਲੇ ਤੁਸੀਂ ਸਾਡੇ ਦਰਮਿਆਨ ਹਾਜ਼ਰ ਹੋ। ਪਿਤਾ ਪਰਮੇਸ਼ਰ ਜੀ, ਖਾਸ ਦੁਆ ਕਰਦਾ ਉਹਨਾਂ ਲੋਕਾਂ ਦੇ ਵਾਸਤੇ ਪਿਤਾ ਪਰਮੇਸ਼ਰ ਜਿਹੜੇ ਲੋਕ ਬਿਮਾਰ ਨੇ ਘਰਾਂ ਦੇ ਵਿੱਚ, ਹਸਪੀਟਲ ਦੇ ਵਿੱਚ, ਕੇਅਰ ਹੋਮ ਦੇ ਵਿੱਚ, ਉਹਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੋ। ਆਪਣਾ ਪਾਕ ਅਤੇ ਪਵਿੱਤਰ ਹੱਥ ਰੱਖ ਕੇ ਉਹਨਾਂ ਦੇ ਸਿਰ ਦੇ ਉੱਪਰ ਉਹਨਾਂ ਨੂੰ ਸ਼ਿਫਾ ਦੇਵੋ। ਪਿਤਾ ਪਰਮੇਸ਼ਰ ਜੀ, ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਵਿੱਚ ਲੜਾਈ ਝਗੜੇ ਲੱਗੇ ਹੋਏ ਨੇ, ਉਹਨਾਂ ਮੁਲਕਾਂ ਦੇ ਵਿੱਚ ਅਮਨ ਅਤੇ ਚੈਨ ਹੋ ਜਾਵੇ, ਸਾਰੇ ਲੋਕ ਆਪਸ ਦੇ ਵਿੱਚ ਪਿਆਰ ਅਤੇ ਮੁਹੱਬਤ ਦੇ ਨਾਲ ਰਹਿਣ। ਪਿਤਾ ਪਰਮੇਸ਼ਰ ਜੀ, ਬਹੁਤ ਸਾਰੇ ਲੋਕ ਪਿਤਾ ਪਰਮੇਸ਼ਰ ਜੀ ਤੁਹਾਡੇ ਨਾਂ ਨੂੰ ਬਦਨਾਮ ਕਰਦੇ ਨੇ, ਤੁਹਾਡੇ ਖਿਲਾਫ ਬੋਲਦੇ ਨੇ, ਪਿਤਾ ਪਰਮੇਸ਼ਰ ਜੀ, ਉਹਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੋ ਤਾਂ ਜੋ ਉਹ ਤੁਹਾਡੇ ਨਾਂ ਨੂੰ ਜਾਣ ਸਕਣ, ਤੁਹਾਨੂੰ ਪਹਿਚਾਣ ਸਕਣ। ਪਿਤਾ ਪਰਮੇਸ਼ਰ ਜੀ, ਇੱਕ ਮਸੀਹੀ ਹੋਣ ਦੇ ਨਾਤੇ ਅਸੀਂ ਉਹਨਾਂ ਲੋਕਾਂ ਨੂੰ ਮੁਆਫ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਕਿਉਂਕਿ ਉਹ ਨਹੀਂ ਜਾਣਦੇ ਕਿ ਉਹ ਕੀ ਕਹਿ ਰਹੇ ਆ, ਕਿਹਦੇ ਬਾਰੇ ਗੱਲ ਕਰ ਰਹੇ ਆ। ਪਿਤਾ ਪਰਮੇਸ਼ਰ ਜੀ, ਪਿਤਾ ਪਰਮੇਸ਼ਰ, ਸਭ ਦੇ ਉੱਪਰ ਰਹਿਮ ਕਰੋ, ਫਜ਼ਲ ਕਰੋ, ਸਭਨਾਂ ਦੀਆਂ ਜ਼ਰੂਰਤਾਂ ਨੂੰ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰੋ। ਦੁਆ ਨੂੰ ਸੁਣਿਆ ਤੇ ਕਬੂਲ ਕੀਤਾ, ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਐ ਪਵਿੱਤਰ ਆਤਮਾ, ਮੈਨੂੰ ਗਾਈਡ ਕਰੋ ਤਾਂ ਜੋ ਮੈਂ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਅਤੇ ਸੱਚਾਈ ਦੇ ਨਾਲ ਪ੍ਰਭੂ ਦਾ ਤੁਹਾਡਾ ਵਚਨ, ਖੁਦਾਵੰਦ ਦਾ ਵਚਨ ਪੂਰੀ ਦੁਨੀਆ ਦੇ ਵਿੱਚ ਫੈਲਾ ਸਕਾਂ। ਆਮੀਨ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। ਚਲੋ ਜੀ, ਕਰਦੇ ਹਾਂ ਪ੍ਰੋਗਰਾਮ ਦਾ ਆਗਾਜ਼। ਮੈਂ ਹਾਂ ਤੁਹਾਡਾ ਹੋਸਟ ਤੇ ਦੋਸਤ Saviour Michael ਔਰ ਮੈਂ ਰੋਮਨ ਕੈਥੋਲਿਕ ਚਰਚ ਨੂੰ ਬਿਲੋਂਗ ਕਰਦਾ ਹਾਂ। ਮੇਰਾ ਨਾਮ ਹੈਗਾ Saviour Michael ਔਰ ਯੂਕੇ ਤੋਂ ਰੂਬਰੂ ਤੁਹਾਡੇ ਨਾਲ ਹੋਇਆ। ਅੱਜ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰੱਖਾਂਗੇ ਔਰ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਮੈਰੀ ਕ੍ਰਿਸਮਸ ਐਂਡ ਵੱਡੇ ਦਿਨ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਤੁਸੀਂ ਜਿੱਥੋਂ ਵੀ ਸਾਨੂੰ ਦੇਖਦੇ ਨੇ, ਖੁਦਾਵੰਦ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ ਔਰ ਅੱਜ ਦਾ ਦਿਹਾੜਾ ਤੁਹਾਡੇ ਵਾਸਤੇ ਮੁਬਾਰਕ ਹੋਵੇ। ਤਬੀਅਤ ਥੋੜੀ ਖਰਾਬ ਆ, ਫਲੂ ਹੋਇਆ ਹੋਇਆ ਕਾਫੀ, ਪਰ ਖੁਦਾਵੰਦ ਦਾ ਵਚਨ ਜਿਹੜਾ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਹੈਗਾ ਆ। ਇੱਕ ਮਸੀਹੀ ਹੋਣ ਦੇ ਨਾਤੇ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਦੇ ਵਿੱਚ ਕਿਉਂ ਆਏ, ਉਹਨਾਂ ਨੂੰ ਕਿਉਂ ਆਉਣਾ ਪਿਆ ਇਸ ਦੁਨੀਆ ਦੇ ਵਿੱਚ, ਔਰ ਉਸ ਦੇ ਬਾਰੇ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਇੱਕ ਗੱਲਬਾਤ ਕਰਾਂਗੇ। ਆਦਮ ਤੇ ਹਵਾ ਪਰਮੇਸ਼ਵਰ ਦੇ ਬਣਾਏ ਹੋਏ ਪਹਿਲੇ ਇਨਸਾਨ ਮਿੱਟੀ ਤੋਂ, ਉਹਨਾਂ ਨੂੰ ਖੁਦਾਵੰਦ ਨੇ ਇੱਕ ਹੁਕਮ ਦਿੱਤਾ ਸੀਗਾ ਕਿ ਤੁਸੀਂ ਇਸ ਦਰਖਤ ਦਾ ਫਲ ਨਹੀਂ ਖਾਣਾ, ਔਰ ਉਹਨਾਂ ਨੇ ਉਸ ਦਰਖਤ ਦਾ ਫਲ ਖਾਧਾ। ਖਾਣ ਤੋਂ ਪਹਿਲਾਂ ਜਦੋਂ ਬਾਗੀ ਅਦਨ ਦੇ ਵਿੱਚ ਸੀ, ਉਹ ਅਮਰ ਸੀ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮੌਤ ਨਹੀਂ ਸੀ। ਪਰ ਜਦੋਂ ਉਹਨਾਂ ਨੇ ਖੁਦਾ ਦੀ ਨਾਫਰਮਾਨੀ ਕੀਤੀ, ਖੁਦਾਵੰਦ ਦਾ ਹੁਕਮ ਤੋੜਿਆ, ਖੁਦਾਵੰਦ ਨੇ ਉਹਨਾਂ ਨੂੰ ਮਨਾ ਕੀਤਾ ਸੀਗਾ ਕਿ ਇਸ ਦਰਖਤ ਦਾ ਫਲ ਨਹੀਂ ਖਾਣਾ, ਪਰ ਉਹਨਾਂ ਨੇ ਖਾਧਾ। ਸ਼ੈਤਾਨ ਦੇ ਬਹਿਕਾਵੇ ਦੇ ਵਿੱਚ ਹਵਾ ਆਈ ਔਰ ਹਵਾ ਨੇ ਉਸ ਫਲ ਨੂੰ ਖਾਧਾ। ਨਾਲ ਦੀ ਨਾਲ ਉਸਨੇ ਆਪਣੇ ਸਾਥੀ ਆਦਮ ਨੂੰ ਉਸ ਫਲ ਨੂੰ ਖਿਲਾਇਆ। ਉਹ ਮਨਾ ਕਰ ਰਿਹਾ ਸੀਗਾ ਕਿ ਖੁਦਾਵੰਦ ਨੇ ਮਨਾ ਕੀਤਾ, ਪਰ ਉਸਨੇ ਉਸ ਨੂੰ ਖਿਲਾਇਆ ਤੇ ਇਸ ਦੁਨੀਆ ਦੇ ਵਿੱਚ ਮੌਤ ਆ ਗਈ, ਗੁਨਾਹ ਆ ਗਿਆ। ਜਦੋਂ ਉਹਨਾਂ ਨੇ ਫਲ ਖਾਧਾ ਸ਼ੈਤਾਨ ਦੇ ਬਹਿਕਾਵੇ ਦੇ ਵਿੱਚ ਆ ਕੇ, ਤਾਂ ਉਹਨਾਂ ਨੇ ਖੁਦਾਵੰਦ ਦਾ ਹੁਕਮ ਤੋੜਿਆ। ਉਹਨਾਂ ਨੂੰ ਮਹਿਸੂਸ ਹੋਇਆ ਕਿ ਅਸੀਂ ਬਾਗੀ ਅਦਨ ਦੇ ਵਿੱਚ ਨੰਗੇ ਖੜੇ ਹਾਂ। ਪਹਿਲਾਂ ਉਹਨਾਂ ਨੂੰ ਨਹੀਂ ਸੀ ਪਤਾ, ਪਰ ਉਸ ਫਲ ਖਾਣ ਤੋਂ ਬਾਅਦ ਉਹਨਾਂ ਨੂੰ ਮਹਿਸੂਸ ਹੋਇਆ ਕਿ ਅਸੀਂ ਨੰਗੇ ਖੜੇ ਹਾਂ।
ਖੁਦਾਵੰਦ ਨੇ ਉਹਨਾਂ ਲਈ ਕੱਪੜੇ ਤਿਆਰ ਕੀਤੇ ਖੁਦਾਵੰਦ ਦੇ ਵਚਨ ਦੇ ਅਨੁਸਾਰ, ਜਿਸ ਤਰ੍ਹਾਂ ਖੁਦਾਵੰਦ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਹੈ। ਔਰ ਖੁਦਾਵੰਦ ਨੇ ਉਹਨਾਂ ਨੂੰ ਕਰਸ ਕੀਤਾ, ਹਵਾ ਨੂੰ ਕਰਸ ਕੀਤਾ ਕਿ ਤੂੰ ਜਦੋਂ ਬੱਚੇ ਨੂੰ ਜਨਮ ਦੇਵੇਂਗੀ ਤਾਂ ਦਰਦ ਦੇ ਨਾਲ ਬੱਚੇ ਨੂੰ ਜਨਮ ਦੇਵੇਂਗੀ। ਔਰ ਆਦਮ ਨੂੰ ਕਿਹਾ ਕਿ ਤੂੰ ਸਾਰਾ ਦਿਨ ਮਿਹਨਤ ਮਜ਼ਦੂਰੀ ਕਰੇਗਾ ਤਾਂ ਆਪਣੇ ਬੱਚਿਆਂ ਨੂੰ ਪਾਲੇਗਾ। ਔਰ ਸ਼ੈਤਾਨ ਨੂੰ ਕਿਹਾ ਕਿ ਤੂੰ ਪੇਟ ਦੇ ਬਲ ਚੱਲੇਗਾ, ਮੈਂ ਤੇਰੇ ਤੇ ਇਸਤਰੀ ਦੀ ਸੰਤਾਨ ਦੇ ਵਿੱਚ ਸ਼ਤਰੁਤਾ ਪੈਦਾ ਕਰਾਂਗਾ ਔਰ ਇਸਤਰੀ ਦੀ ਜਿਹੜੀ ਸੰਤਾਨ ਆ ਉਹ ਤੇਰਾ ਸਿਰ ਕੁਚਲੇਗੀ। ਹੁਣ ਉਹ ਇਸਤਰੀ ਕੌਣ ਸੀ ਤੇ ਸਿਰ ਕਿਹਨੇ ਕੁਚਲਣਾ ਸੀਗਾ? ਜਦੋਂ ਅਸੀਂ ਖੁਦਾ ਦੇ ਵਚਨ ਨੂੰ ਗਹਿਰਾਈ ਦੇ ਨਾਲ ਪੜ੍ਹਦੇ ਹਾਂ, ਜਦੋਂ ਸਾਡੇ ਵਿੱਚ ਪਵਿੱਤਰ ਆਤਮਾ ਦਾ ਪਵਿੱਤਰ ਆਤਮਾ ਸਾਡੇ ਵਿੱਚ ਕੰਮ ਕਰਦਾ ਹੈ, ਤਾਂ ਸਾਨੂੰ ਸਮਝ ਆਉਂਦੀ ਆ ਕਿ ਉਹ ਇਸਤਰੀ ਦੇ ਬਾਰੇ ਜ਼ਿਕਰ ਜਿਹੜਾ ਕੀਤਾ ਗਿਆ ਸੀ ਉਹ ਮਾਂ ਮਰੀਅਮ ਦੇ ਬਾਰੇ ਕੀਤਾ ਗਿਆ ਸੀਗਾ। ਔਰ ਉਹ ਬੱਚਾ ਜਿਹੜਾ ਸੀ, ਸੰਤਾਨ ਜਿਹੜੀ ਸੀ, ਉਹ ਪ੍ਰਭੂ ਯਿਸੂ ਮਸੀਹ ਸੀ। ਯਾਨੀ ਕਿ ਨਬੀਆਂ ਦੇ ਆਉਣ ਤੋਂ ਪਹਿਲਾਂ, ਨਬੀਆਂ ਦੀਆਂ ਭਵਿੱਖਬਾਣੀਆਂ ਤੋਂ ਪਹਿਲਾਂ ਖੁਦਾ ਬਾਪ ਨੇ ਆਪ ਇੱਕ ਭਵਿੱਖਬਾਣੀ ਕੀਤੀ ਸੀ ਮਾਂ ਮਰੀਅਮ ਦੀ ਤੇ ਪ੍ਰਭੂ ਯਿਸੂ ਮਸੀਹ ਦੀ ਇਸ ਦੁਨੀਆ ਦੇ ਵਿੱਚ ਘੱਲਣ ਦੀ। ਨਬੀਆਂ ਨੇ ਬਾਅਦ ਚ ਪੇਸ਼ਨਗੋਈਆਂ ਕੀਤੀਆਂ, ਪਰ ਪਹਿਲਾਂ ਖੁਦਾ ਯਿਸ ਪਹਿਲਾਂ ਖੁਦਾ ਬਾਪ ਨੇ ਆਪ ਐਲਾਨ ਕੀਤਾ ਸੀਗਾ ਮਾਂ ਮਰੀਅਮ ਦਾ ਔਰ ਪ੍ਰਭੂ ਯਿਸੂ ਮਸੀਹ ਦਾ ਇਸ ਦੁਨੀਆ ਦੇ ਵਿੱਚ ਘੱਲਣ ਦਾ। ਮਾਂ ਮਰੀਅਮ ਦਾ ਬਹੁਤ ਵੱਡਾ ਇੱਕ ਰੋਲ ਆ ਖੁਦਾਵੰਦ ਦੀ ਜ਼ਿੰਦਗੀ ਦੇ ਵਿੱਚ। ਨਬੀਆਂ ਨੇ ਜਿਸ ਤਰ੍ਹਾਂ ਫਿਰ ਬਾਅਦ ਵਿੱਚ ਯਸ਼ਾਇਆ ਨਬੀ, ਹੋਰ ਬਹੁਤ ਸਾਰੇ ਨਬੀ ਹੋਏ ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਦੇ ਆਉਣ ਦੀਆਂ ਭਵਿੱਖਬਾਣੀਆਂ ਕੀਤੀਆਂ ਕਿ ਇੱਕ ਕੁਵਾਰੀ ਬੱਚੇ ਨੂੰ ਪੈਦਾ ਕਰੇਗੀ, ਉਸ ਦਾ ਨਾਂ ਇਮਾਨੂਅਲ ਰੱਖਿਆ ਜਾਵੇਗਾ ਔਰ ਉਹ ਸਾਡਾ ਮੁਕਤੀਦਾਤਾ ਹੋਵੇਗਾ। Hallelujah, praise the Lord. ਔਰ ਫਿਰ ਜ਼ਬਰਾਈਲ ਫਰਿਸ਼ਤੇ ਨੇ, ਬਹੁਤ ਸਾਰੇ ਨਬੀ ਆਏ ਇਸ ਦੁਨੀਆ ਦੇ ਵਿੱਚ, ਅਕੋਰਡਿੰਗ ਟੂ ਹੋਲੀ ਬਾਈਬਲ ਬਹੁਤ ਸਾਰੇ ਨਬੀ ਆਏ, ਪਰ ਉਹ ਜਿਹੜਾ ਰਿਸ਼ਤਾ ਸੀ ਇੱਕ ਸਾਡਾ ਖੁਦਾਵੰਦ ਨਾਲ ਟੁੱਟ ਗਿਆ, ਉਸ ਨੂੰ ਕੋਈ ਪੂਰਾ ਨਹੀਂ ਕਰ ਸਕਿਆ, ਕੋਈ ਵੀ ਨਬੀ ਉਸ ਨੂੰ ਪੂਰਾ ਨਹੀਂ ਕਰ ਸਕਿਆ, ਕਿਉਂਕਿ ਉਸ ਰਿਸ਼ਤੇ ਦੀ ਟੁੱਟਣ ਦੀ ਜਿਹੜੀ ਗੱਲ ਸੀਗੀ ਉਹ ਹਰ ਇੱਕ ਨਬੀ ਨਹੀਂ ਜੋੜ ਸਕਿਆ ਉਸ ਰਿਸ਼ਤੇ ਨੂੰ, ਕਿਉਂਕਿ ਉਸ ਰਿਸ਼ਤੇ ਨੂੰ ਜੋੜਨ ਦੇ ਲਈ ਦੁਬਾਰਾ ਇੱਕ ਪਾਕ ਅਤੇ ਪਵਿੱਤਰ ਬਰਰੇ ਦੀ ਲੋੜ ਸੀ, ਕੁਰਬਾਨੀ ਦੀ ਲੋੜ ਸੀ। ਉਸ ਕੁਰਬਾਨੀ ਦੀ ਜਿਹੜੀ ਨਿਸ਼ਪਾਪ ਸੀਗੀ, ਜਿਹਦੇ ਵਿੱਚ ਕਦੀ ਕੋਈ ਪਾਪ ਨਹੀਂ ਹੋ ਸਕਦਾ ਸੀਗਾ। ਪ੍ਰਭੂ ਯਿਸੂ ਮਸੀਹ ਨੂੰ ਇਸ ਕਰਕੇ ਦੁਨੀਆ ਦੇ ਵਿੱਚ ਆਉਣਾ ਪਿਆ ਕਿ ਉਹ ਜਿਹੜਾ ਰਿਸ਼ਤਾ ਸਾਡਾ ਖੁਦਾਵੰਦ ਦੇ ਨਾਲੋਂ ਟੁੱਟ ਗਿਆ ਸੀ, ਉਸ ਨੂੰ ਦੁਬਾਰਾ ਜੋੜਨ ਦੇ ਲਈ ਪ੍ਰਭੂ ਯਿਸੂ ਮਸੀਹ ਨੂੰ ਇਸ ਦੁਨੀਆ ਦੇ ਵਿੱਚ ਘੱਲਿਆ ਗਿਆ, ਇੱਕ ਬੱਚੇ ਦੇ ਰੂਪ ਦੇ ਵਿੱਚ, ਇੱਕ ਇਨਸਾਨ ਦੇ ਰੂਪ ਦੇ ਵਿੱਚ। ਪਰ ਅਸੀਂ ਜਿਸ ਤਰ੍ਹਾਂ ਪੈਦਾ ਹੋਏ ਹਾਂ, ਮੈਂ ਜਾਂ ਤੁਸੀਂ, ਪ੍ਰਭੂ ਯਿਸੂ ਮਸੀਹ ਇਸ ਤਰ੍ਹਾਂ ਪੈਦਾ ਨਹੀਂ ਹੋਏ। ਪ੍ਰਭੂ ਯਿਸੂ ਮਸੀਹ ਪਵਿੱਤਰ ਆਤਮਾ ਦੇ ਨਾਲ, ਖੁਦਾਵੰਦ ਦੀ ਸ਼ਕਤੀ ਦੇ ਨਾਲ ਪੈਦਾ ਹੋਏ। ਜਦੋਂ ਜਬਰਾਈਲ ਫਰਿਸ਼ਤੇ ਨੇ ਮਾਂ ਮਰੀਅਮ ਨੂੰ ਮੈਸੇਜ ਦਿੱਤਾ ਕਿ ਸਲਾਮ ਏ ਮਰੀਅਮ, ਤੂੰ ਫਜ਼ਲ ਨਾਲ ਭਰੀ ਹੋਈ, ਖੁਦਾਵੰਦ ਤੇਰੇ ਨਾਲ ਹੈ। ਉਸ ਨੂੰ ਮੈਸੇਜ ਮਿਲਿਆ ਕਿ ਤੂੰ ਇੱਕ ਬੱਚੇ ਨੂੰ ਜਨਮ ਦੇਵੇਂਗੀ। ਮਾਂ ਮਰੀਅਮ ਨੇ ਕਿਹਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਜ਼ਬਰਾਈਲ ਫਰਿਸ਼ਤੇ ਨੇ ਆਖਿਆ ਕਿ ਇਹ ਸਾਰਾ ਕੁਝ ਖੁਦਾਵੰਦ ਦੀ ਪਾਵਰ ਦੇ ਨਾਲ, ਖੁਦਾਵੰਦ ਦੀ ਸ਼ਕਤੀ ਦੇ ਨਾਲ, ਪਵਿੱਤਰ ਆਤਮਾ ਦੇ ਨਾਲ ਹੋਵੇਗਾ। ਔਰ ਮਾਂ ਮਰੀਅਮ ਨੇ ਜ਼ਬਰਾਈਲ ਫਰਿਸ਼ਤੇ ਨੂੰ ਦੇ ਮੈਸੇਜ ਨੂੰ ਐਕਸੈਪਟ ਕੀਤਾ ਸੀਗਾ। ਉਸਨੇ ਇਹ ਨਹੀਂ ਕਿਹਾ ਜੀ ਮੈਂ ਇਹ ਨਹੀਂ ਕਰ ਸਕਦੀ, ਕਿਉਂਕਿ ਮਾਂ ਮਰੀਅਮ ਨੂੰ ਸ਼ੁਰੂ ਤੋਂ ਹੀ ਚੁਣ ਲਿਆ ਗਿਆ ਸੀ। ਜਦੋਂ ਆਦਮ ਤੇ ਹਵਾ ਨੇ ਗੁਨਾਹ ਕੀਤਾ, ਉਸ ਤੋਂ ਬਾਅਦ ਹੀ ਮਾਂ ਮਰੀਅਮ ਨੂੰ ਚੁਣ ਲਿਆ ਗਿਆ ਸੀ। ਮਾਂ ਮਰੀਅਮ ਦਾ ਐਲਾਨ ਕਰ ਦਿੱਤਾ ਗਿਆ ਸੀ ਜਦੋਂ ਪਰਮੇਸ਼ਵਰ ਨੇ ਕਿਹਾ ਸੀ ਕਿ ਮੈਂ ਇਸਤਰੀ ਤੇ ਇਸਤਰੀ ਦੇ ਬੱਚੇ ਦੇ ਵਿੱਚ ਸ਼ਤਰੂਤਾ ਪੈਦਾ ਕਰਾਂਗਾ। ਸ਼ੈਤਾਨ ਨੂੰ ਜਦੋਂ ਕਹਿਤਾ ਜਿਹੜਾ ਇਸਤਰੀ ਦਾ ਬੱਚਾ ਹੋਵੇਗਾ ਉਹ ਤੇਰਾ ਸਿਰ ਕੁਚਲੇਗਾ। ਯਾਨੀ ਕਿ ਮਾਂ ਮਰੀਅਮ ਦਾ ਐਲਾਨ ਜਿਹੜਾ ਸੀਗਾ ਉਹ ਆਦਮ ਤੇ ਹਵਾ ਦੇ ਗੁਨਾਹ ਕਰਨ ਤੋਂ ਬਾਅਦ ਜਿਹੜਾ ਸੀ ਉਹ ਖੁਦਾਵੰਦ ਦੇ ਪਰਮੇਸ਼ਵਰ ਨੇ ਆਪ ਕੀਤਾ ਸੀਗਾ। ਫਿਰ ਮਾਂ ਮਰੀਅਮ ਨੇ ਪ੍ਰਭੂ ਯਿਸੂ ਮਸੀਹ ਨੂੰ ਜਨਮ ਦਿੱਤਾ। ਔਰ ਪ੍ਰਭੂ ਯਿਸੂ ਮਸੀਹ ਦਾ ਦੁਨਿਆਵੀ ਬਾਪ ਜਿਹੜੇ ਸੀਗੇ ਉਹ ਸੀਗੇ ਸੰਤ ਯੂਸਫ ਜੀ। ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਉਹ ਵੀ ਹੈਰਾਨ ਹੋ ਗਏ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਉਹਨਾਂ ਨੇ ਮਾਂ ਮਰੀਅਮ ਨੂੰ ਛੱਡਣ ਦੀ ਕੋਸ਼ਿਸ਼ ਕੀਤੀ, ਪਰ ਜ਼ਬਰਾਈਲ ਫਰਿਸ਼ਤੇ ਨੇ ਫਿਰ ਉਹਨਾਂ ਨੂੰ ਮੈਸੇਜ ਦਿੱਤਾ ਕਿ ਤੂੰ ਇਹ ਨਾ ਸੋਚ ਕਿ ਮੈਂ ਮਾਂ ਮਰੀਅਮ ਨੂੰ ਛੱਡਣਾ ਚਾਹੁੰਦਾ ਹਾਂ। ਇਹ ਸਾਰਾ ਕੁਝ ਜੋ ਕੁਝ ਵੀ ਹੋ ਰਿਹਾ ਹੈਗਾ ਇਹ ਪ੍ਰਭੂ ਦੀ ਇੱਛਾ ਦੇ ਅਨੁਸਾਰ ਹੋ ਰਿਹਾ ਹੈਗਾ, ਪ੍ਰਭੂ ਦੀ ਇੱਛਾ ਦੇ ਅਨੁਸਾਰ ਹੋ ਰਿਹਾ। ਬਹੁਤ ਹੀ ਨੇਕ ਇਨਸਾਨ ਸੀ ਸੰਤ ਯੂਸਫ ਜੀ। ਉਹਨਾਂ ਨੇ ਵੀ ਉਸ ਮੈਸੇਜ ਨੂੰ ਐਕਸੈਪਟ ਕੀਤਾ ਤਾਂ ਖੁਦਾਵੰਦ ਦੇ ਹੁਕਮ ਦੀ ਪਾਲਣਾ ਕੀਤੀ ਸੰਤ ਯੂਸਫ ਨੇ। ਫਿਰ ਤੁਹਾਨੂੰ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਬਾਈਬਲ ਦੇ ਵਿੱਚ ਲਿਖਿਆ ਗਿਆ ਕਿ ਇੱਕ ਸਿਤਾਰਾ ਚਮਕਿਆ। ਜਦੋਂ ਮਜੂਸੀਆਂ ਨੂੰ, ਵਾਈਸ ਮੈਨ ਨੂੰ ਉਹ ਤਾਰਾ ਦਿਸਿਆ, ਉਹ ਖੁਦਾਵੰਦ ਨੂੰ ਲੱਭਦੇ ਲੱਭਦੇ ਹੈਰੋਦੇਸ ਦੇ ਕੋਲ ਆ ਗਏ, ਉਸ ਤਾਰੇ ਦਾ ਉਸ ਤਾਰੇ ਨੂੰ ਫੋਲੋ ਕਰਦੇ ਹੋਏ। ਉਹ ਜਦੋਂ ਹੈਰੋਦੇਸ ਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਰਾਜੇ ਨੂੰ ਲੱਭ ਰਹੇ ਹਾਂ, ਅਸੀਂ ਇਸ ਤਾਰੇ ਦਾ ਪਿੱਛਾ ਕਰ ਰਹੇ ਹੈਗੇ ਹਾਂ, ਤਾਂ ਉਸਨੇ ਕਿਹਾ ਕਿ ਰਾਜਾ ਤਾਂ ਮੈਂ ਹਾਂ, ਮੇਰੇ ਤੋਂ ਬਾਅਦ ਕੌਣ ਰਾਜਾ ਹੋ ਸਕਦਾ ਹੈਗਾ? ਉਸਨੇ ਉਹਨਾਂ ਨੂੰ ਕਿਹਾ ਕਿ ਜਦੋਂ ਤੁਸੀਂ ਉਸ ਦੇ ਦਰਸ਼ਨ ਕਰਕੇ ਵਾਪਸ ਆਓਗੇ ਤਾਂ ਦੁਬਾਰਾ ਮੇਰੇ ਇੱਥੋਂ ਹੋ ਕੇ ਜਾਇਓ, ਮੇਰੇ ਮਹਿਲ ਦੇ ਵਿੱਚੋਂ ਹੋ ਕੇ ਜਾਇਓ, ਤਾਂ ਜੋ ਮੈਂ ਵੀ ਉਸ ਦੇ ਦਰਸ਼ਨ ਕਰ ਸਕਾਂ।
ਪਰ ਉਹਨਾਂ ਨੇ ਇਸ ਤਰ੍ਹਾਂ ਨਹੀਂ ਕੀਤਾ। ਉਹ ਪ੍ਰਭੂ ਯਿਸੂ ਮਸੀਹ ਦੇ ਉਹਨਾਂ ਨੇ ਦਰਸ਼ਨ ਕੀਤੇ, ਤਿੰਨ ਮਜੂਸੀਆਂ ਨੇ, ਤਿੰਨ ਜਿਹੜੇ ਵਾਈਸਮੈਨ ਸੀਗੇ, ਦਰਸ਼ਨ ਕਰਕੇ ਉਹਨਾਂ ਨੂੰ ਫਿਰ ਰ- ਜਿਹੜਾ ਸਿਤਾਰਾ ਸੀ ਉਹ ਦੂਸਰੇ ਰਸਤੇ ਥਾਣੀ ਲੈ ਕੇ ਗਿਆ, ਉਹ ਦੁਬਾਰਾ ਉਸ ਰਸਤੇ ਥਾਣੀ ਨਹੀਂ ਲੈ ਕੇ ਗਿਆ। ਤੇ ਜਦੋਂ ਹੈਰੋਦੇਸ ਨੂੰ ਪਤਾ ਲੱਗਾ ਕਿ ਮੇਰੇ ਨਾਲ ਤਾਂ ਧੋਖਾ ਹੋ ਗਿਆ, ਉਸਨੇ ਉਸ ਇਲਾਕੇ ਦੇ ਜਿਹੜੇ ਬੱਚੇ ਸੀਗੇ ਦੋ ਸਾਲ ਤੋਂ ਘੱਟ ਉਮਰ ਦੇ, ਬਹੁਤ ਸਾਰੇ ਬੱਚੇ, ਹਜ਼ਾਰਾਂ ਦੇ ਹਿਸਾਬ ਨਾਲ ਉਸਨੇ ਬੱਚੇ ਮਰਵਾਤੇ ਸੀਗੇ, ਕਿਉਂਕਿ ਰਾ- ਉਹ ਨਹੀਂ ਸੀ ਚਾਹੁੰਦਾ ਹੈਰੋਦੇਸ ਕਿ ਮੇਰੇ ਤੋਂ ਇਲਾਵਾ ਕੋਈ ਹੋਰ ਕਿੱਦਾਂ ਰਾਜਾ ਪੈਦਾ ਹੋ ਸਕਦਾ ਹੈਗਾ। ਪ੍ਰਭੂ ਯਿਸੂ ਮਸੀਹ ਨੇ ਇਸ ਦੁਨੀਆ ਦੇ ਵਿੱਚ ਆ ਕੇ ਮੇਰੇ ਤੇ ਤੁਹਾਡੇ ਵਾਸਤੇ ਉਹ ਜਿਹੜਾ ਗੁਨਾਹ ਆਦਮ ਤੇ ਹਵਾ ਨੇ ਕੀਤਾ ਸੀਗਾ, ਮਰੂਸੀ ਗੁਨਾਹ ਜਿਹਨੂੰ ਕਹਿੰਦੇ ਆਪਾਂ, original sin, ਉਸ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਆਪਣੀ ਕੁਰਬਾਨੀ ਦੇ ਕੇ ਪ੍ਰਭੂ ਯਿਸੂ ਮਸੀਹ ਨੇ ਉਸ ਗੁਨਾਹ ਨੂੰ ਖਤਮ ਕੀਤਾ ਸੀਗਾ। ਪ੍ਰਭੂ ਯਿਸੂ ਮਸੀਹ ਦੀ ਕੁਰਬਾਨੀ ਦੇ ਨਾਲ ਸਾਡਾ ਇੱਕੋ ਹੀ ਗੁਨਾਹ ਮਾਫ ਹੁੰਦਾ ਆ, ਉਹ ਹੈਗਾ ਮਰੂਸੀ ਗੁਨਾਹ ਜਿਹੜਾ ਆਦਮ ਤੇ ਹਵਾ ਨੇ ਕੀਤਾ ਸੀਗਾ। ਜਿਹੜਾ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਗੁਨਾਹ ਕਰਦੇ ਆ ਨਾ, ਇਹਦੀ ਸਜ਼ਾ ਤੁਹਾਨੂੰ ਮਿਲਣੀ ਆ। ਮੈਂ ਬੜੀ ਵਾਰੀ ਆਪਣੇ ਪ੍ਰੋਗਰਾਮਾਂ 'ਚ ਕਹਿੰਦਾ ਆ, ਤੁਸੀਂ ਇਹ ਨਾ ਸੋਚੋ ਕਿ ਅਸੀਂ ਕਿਸੇ ਦਾ ਮਰਡਰ ਕਰ ਦਿੱਤਾ, ਅਸੀਂ ਚੋਰੀ ਕਰ ਦਿੱਤੀ, ਅਸੀਂ ਕਿਸੇ ਦਾ ਬਲਾਤਕਾਰ ਕਰ ਦਿੱਤਾ ਤਾਂ ਸਾਡੇ ਗੁਨਾਹ ਮਾਫ ਹੋ ਜਾਣਗੇ, ਅਸੀਂ ਪ੍ਰਭੂ ਯਿਸੂ ਮਸੀਹ ਤੋਂ ਮਾਫੀ ਮੰਗਾਂਗੇ ਤਾਂ ਸਾਡੇ ਗੁਨਾਹ ਮਾਫ ਹੋ ਜਾਣਗੇ। ਇਸ ਤਰ੍ਹਾਂ ਨਹੀਂ ਹੁੰਦੀ, ਫਿਰ ਨਰਕ ਨਹੀਂ ਸੀ ਬਣਨਾ। ਪ੍ਰਭੂ ਯਿਸੂ ਮਸੀਹ ਨੇ ਸਾਡੇ ਇੱਕੋ ਹੀ ਗੁਨਾਹ ਵਾਸਤੇ ਜਾਨ ਦਿੱਤੀ ਆ, ਉਹ ਜਿਹੜਾ ਆਦਮ ਤੇ ਹਵਾ ਨੇ ਕੀਤਾ ਸੀਗਾ, original sin। ਆ ਜਿਹੜੇ ਸ਼- ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਗੁਨਾਹ ਕਰਦੇ ਹਾਂ, ਇਹਨਾਂ ਦੀ ਸਜ਼ਾ ਸਾਨੂੰ ਮਿਲਣੀ ਆ। ਯਾਨੀ ਕਿ ਜਿਹੜੇ ਟੈਨ ਕਮਾਂਡਸ ਹੈਗੇ ਆ ਨਾ, ਖੁਦਾਵੰਦ ਦੇ ਦਸ ਹੁਕਮ, ਦੇਖ ਲਓ ਕਿਹੜੇ ਕਿਹੜੇ ਆ, ਜੇ ਅਸੀਂ ਉਹਨਾਂ ਦੇ ਵਿੱਚੋਂ ਕੋਈ ਗੁਨਾਹ ਕਰਦੇ ਆ ਤਾਂ ਸਾਨੂੰ ਸਜ਼ਾ ਮਿਲਣੀ ਆ। ਅਸੀਂ ਸਜ਼ਾ ਤੋਂ ਨਹੀਂ, ਇਹ ਤਾਂ ਫਿਰ ਸਾਡੀ ਮੌਜ ਲੱਗ ਗਈ ਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਵਾਸਤੇ ਕੁਰਬਾਨੀ ਦੇ ਦਿੱਤੀ ਆ, ਅਸੀਂ ਜੀ ਹੁਣ ਆਪਣੇ ਗੁਨਾਹਾਂ ਦੀ ਤੌਬਾ ਕੀ ਕਰਨੀ, ਪ੍ਰਭੂ ਯਿਸੂ ਮਸੀਹ ਤੋਂ ਮਾਫੀ ਮੰਗਾਂਗੇ ਤਾਂ ਸਾਡੇ ਗੁਨਾਹ ਮਾਫ ਆ। ਨਹੀਂ, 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 ਫਿਰ ਤਾਂ ਨਰਕ ਹੀ ਨਹੀਂ ਸੀ ਬਣਨਾ। ਇਸ ਕਰਕੇ ਕੋਸ਼ਿਸ਼ ਕਰੋ ਅੱਛੇ ਕੰਮ ਕਰਨ ਦੀ। ਪ੍ਰਭੂ ਯਿਸੂ ਮਸੀਹ ਇੱਕ ਬੱਚੇ ਦੇ ਰੂਪ ਦੇ ਵਿੱਚ ਇਸ ਦੁਨੀਆ ਦੇ ਵਿੱਚ ਆਏ ਆ। ਦੇਖੋ, ਜਿਹੜਾ ਦੁਨੀਆ ਦਾ ਖਾਲਿਕ ਅਤੇ ਮਾਲਿਕ ਆ, ਉਹਦੇ ਕੋਲ ਆਪਣੇ ਕੋਲ ਜਨਮ ਲੈਣ ਦੀ ਜਗ੍ਹਾ ਹੀ ਨਹੀਂ ਸੀ। ਉਹਨਾਂ ਨੇ ਇੱਕ ਚਰਨੀ 'ਚ ਜਨਮ ਲਿਆ, ਜਗ੍ਹਾ ਨਹੀਂ ਸੀ ਉਹਨਾਂ ਨੂੰ ਮਿਲਦੀ। ਜਿਸ ਖੁਦਾ ਨੇ ਇਸ ਦੁਨੀਆ ਨੂੰ ਬਣਾਇਆ, ਜਿਹਨੇ ਮੈਨੂੰ ਤਾਂ ਤੁਹਾਨੂੰ ਬਣਾਇਆ, ਜਿਹਨੇ ਇਹ ਪੂਰੀ ਸ੍ਰਿਸ਼ਟੀ ਬਣਾਈ, ਜਦੋਂ ਉਹਨਾਂ ਨੇ ਇਸ ਦੁਨੀਆ ਦੇ ਵਿੱਚ ਜਨਮ ਲੈਣਾ ਸੀ, ਉਹਨਾਂ ਕੋਲ ਜਗ੍ਹਾ ਹੀ ਹੈ ਨਹੀਂ ਸੀਗੀ। ਉਹ ਇੱਕ ਅਸਤਬਲ ਦੇ ਵਿੱਚ ਜਿੱਥੇ ਪਸ਼ੂਆਂ ਨੂੰ ਬੰਨੀਦਾ ਹੈ, ਉਸ ਚਰਨੀ ਦੇ ਵਿੱਚ ਪੈਦਾ ਹੋਏ।
ਔਰ ਦੇਖੋ, ਉਸ ਚਰਨੀ ਦੇ ਵਿੱਚ, ਜਿਸ ਚਰਨੀ ਦੇ ਵਿੱਚ ਉਹ ਪੈਦਾ, ਉਸ ਚਰਨੀ ਦੀ ਕੀਮਤ, ਵੈਲਿਊ ਜਿਹੜੀ ਆ ਉਹ ਵੱਧ ਗਈ, ਕਿਉਂਕਿ ਉਹਦੇ ਵਿੱਚ ਪ੍ਰਭੂ ਯਿਸੂ ਮਸੀਹ ਸੀ। ਅੱਜ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਜਦੋਂ ਉਸ ਚਰਨੀ ਨੂੰ ਰੱਖਦੇ ਆ ਤਾਂ ਉਸ ਚਰਨੀ ਦੀ ਵੈਲਿਊ ਵੱਧ ਜਾਂਦੀ ਹੈ। ਇਸੇ ਤਰ੍ਹਾਂ ਜਿਹੜੇ ਲੋਕ ਪ੍ਰਭੂ ਯਿਸੂ ਮਸੀਹ ਨਾਲ ਜੁੜ ਜਾਂਦੇ ਆ, ਉਹਨਾਂ ਦੀ ਵੈਲਿਊ ਬਣ ਜਾਂਦੀ ਹੈ। ਜਿੰਨਾ ਚਿਰ ਤਾਂ ਪ੍ਰਭੂ ਯਿਸੂ ਮਸੀਹ ਚਰਨੀ ਦੇ ਵਿੱਚ ਹੈਗੇ ਆ ਇੱਕ baby baby boy baby child ਦੇ ਰੂਪ ਦੇ ਵਿੱਚ, ਉਸ ਚਰਨੀ ਦੀ ਵੈਲਿਊ ਉਦੋਂ ਤੱਕ ਹੀ ਹੈ। ਖਾਲੀ ਚਰਨੀ ਦੀ ਵੈਲਿਊ ਕੋਈ ਨਹੀਂ ਗੀ। ਇਸੇ ਤਰ੍ਹਾਂ ਕ੍ਰਾਸ ਆ, ਜਿੰਨਾ ਚਿਰ ਪ੍ਰਭੂ ਯਿਸੂ ਮਸੀਹ ਕ੍ਰਾਸ ਦੇ ਉੱਪਰ ਹੈਗੇ ਆ, ਉਸ ਕ੍ਰਾਸ ਦੀ ਵੈਲਿਊ ਓਨਾ ਚਿਰ ਹੀ ਆ। ਉਸ ਤੋਂ ਜਦੋਂ ਪ੍ਰਭੂ ਯਿਸੂ ਮਸੀਹ ਕ੍ਰਾਸ ਤੇ, ਖਾਲੀ ਕ੍ਰਾਸ ਦੀ ਕੋਈ ਵੈਲਿਊ ਨਹੀਂ ਗੀ। ਬਹੁਤ ਸਾਰੇ ਪ੍ਰਚਾਰਕਾਂ ਦਾ ਕਹਿਣਾ ਹੈ ਕਿ ਪ੍ਰਭੂ ਯਿਸੂ ਮਸੀਹ ਹੁਣ ਸਲੀਬ ਦੇ ਉੱਪਰ ਨਹੀਂ ਗਏ ਜੀ, ਉਹ ਹੁਣ ਸਵਰਗ ਦੇ ਉੱਪਰ ਹੈਗੇ ਆ। ਬਿਲਕੁਲ ਪ੍ਰਭੂ ਯਿਸੂ ਮਸੀਹ ਸਲੀਬ ਦੇ ਉੱਪਰ ਨਹੀਂ ਗਏ, ਪਰ ਉਸ ਸਲੀਬ ਦੀ ਵੈਲਿਊ ਓਨੀ ਦੇਰ ਹੀ ਆ ਜਿੰਨਾ ਚਿਰ ਉਸ ਸਲੀਬ ਦੇ ਉੱਪਰ ਪ੍ਰਭੂ ਯਿਸੂ ਮਸੀਹ ਨੂੰ ਟੰਗਿਆ ਹੋਇਆ ਤੁਸੀਂ ਦੇਖਦੇ ਆ। ਜੇ ਉਹ ਖਾਲੀ ਕ੍ਰਾਸ ਹੈਗੀ ਆ ਤਾਂ ਉਹਦੀ ਵੈਲਿਊ ਜ਼ੀਰੋ ਆ। ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਖਾਲੀ ਕ੍ਰਾਸ ਲਾਈ ਹੋਈ ਤਾਂ ਉਹਦੀ ਵੈਲਿਊ ਜ਼ੀਰੋ ਆ। ਜਦੋਂ ਚਰਨੀ ਦੇ ਵਿੱਚ ਅਸੀਂ ਰੱਖਦੇ ਆ ਪ੍ਰਭੂ ਯਿਸੂ ਬੇਬੀ ਬੇਬੀ ਯਿਸੂ ਮਸੀਹ ਨੂੰ ਰੱਖਦੇ ਆ, ਆਪਾਂ ਬੇਬੀ ਚਾਈਲਡ ਨੂੰ ਰੱਖਦੇ ਆ, ਅਸੀਂ ਖਾਲੀ ਚਰਨੀ ਨਹੀਂ ਦਿਖਾਉਂਦੇ ਹੈ ਨਾ, ਉਹਦੇ ਵਿੱਚ ਪ੍ਰਭੂ ਯਿਸੂ ਮਸੀਹ ਨੂੰ ਦਿਖਾਉਂਦੇ ਆ ਨਾ ਕਿ ਪ੍ਰਭੂ ਯਿਸੂ ਮਸੀਹ ਉਸ ਚਰਨੀ ਦੇ ਵਿੱਚ ਆ। ਇਸੇ ਤਰ੍ਹਾਂ ਕ੍ਰਾਸ ਦੇ ਉੱਪਰ ਵੀ ਸਾਡਾ ਫਰਜ਼ ਬਣਦਾ ਹੈ। ਖਾਲੀ ਕ੍ਰਾਸਾਂ ਲਾਉਣ ਦੇ ਨਾਲ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਕ੍ਰਾਸ ਪ੍ਰਭੂ ਯਿਸੂ ਮਸੀਹ ਦੀ ਹੈ ਜਾਂ ਉਹ ਜਿਹੜੇ ਦੋ ਡਾਕੂ ਸੀ ਉਹਨਾਂ ਦੀ ਹੈ। ਇਸ ਕਰਕੇ ਜਿਹੜੀ ਕ੍ਰਾਸ ਆ ਉਹਦੇ ਉੱਪਰ ਯਿਸੂ ਮਸੀਹ ਦਾ ਹੋਣਾ ਬਹੁਤ ਜ਼ਰੂਰੀ ਆ, ਫਿਰ ਹੀ ਉਸ ਕ੍ਰਾਸ ਦੀ ਵੈਲਿਊ ਆ। ਉਸ ਚਰਨੀ ਦੇ ਵਿੱਚ ਜਿਹਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਜਨਮ ਲਿਆ, ਉਸ ਚਰਨੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਹੋਣਾ ਬਹੁਤ ਜ਼ਰੂਰੀ ਆ, ਫਿਰ ਹੀ ਉਸ ਚਰਨੀ ਦੀ ਜਿਹੜੀ ਆ ਵੈਲਿਊ ਆ। ਤਿੰਨ ਚੀਜ਼ਾਂ ਦੀ ਵੈਲਿਊ ਆ: ਉਸ ਚਰਨੀ ਦੀ ਜਿਹਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਜਨਮ ਲਿਆ, ਉਸ ਕ੍ਰਾਸ ਦੀ ਜਿਹਦੇ ਉੱਪਰ ਪ੍ਰਭੂ ਯਿਸੂ ਮਸੀਹ ਨੂੰ ਟੰਗਿਆ ਗਿਆ, ਔਰ ਉਸ ਗਧੇ ਦੀ ਜਿਹਦੇ ਉੱਪਰ ਪ੍ਰਭੂ ਯਿਸੂ ਮਸੀਹ ਬੈਠੇ ਸੀਗੇ। ਇਹ ਤਿੰਨ ਚੀਜ਼ਾਂ ਦੀ ਵੈਲਿਊ ਆ ਸਾਡੀ ਜ਼ਿੰਦਗੀ ਦੇ ਵਿੱਚ, ਠੀਕ ਹੈ ਨਾ? ਬਹੁਤ ਸਾਰੇ ਲੋਕਾਂ ਨੇ ਪ੍ਰਚਾਰ ਕੀਤੇ ਆ, ਬਹੁਤ ਸਾਰੇ ਲੋਕਾਂ ਨੇ ਸ਼ੋਭਾ ਯਾਤਰਾ ਕੱਢੀਆਂ ਹੈਗੀਆਂ, ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ, ਪਰ ਹਰੇਕ ਪ੍ਰਚਾਰਕ ਨੇ ਆਪਣੇ ਆਪ ਨੂੰ ਗਲੋਰੀ ਦਿੱਤੀ ਹੈਗੀ ਆ। ਪ੍ਰਭੂ ਯਿਸੂ ਮਸੀਹ ਨੂੰ ਗਲੋਰੀ ਨਹੀਂ ਮਿਲੀ, ਪ੍ਰਭੂ ਯਿਸੂ ਮਸੀਹ ਨੂੰ ਗਲੋਰੀ ਨਹੀਂ ਦਿੱਤੀ ਗਈ। ਤੁਸੀਂ ਜਿੰਨੀਆਂ ਮਰਜ਼ੀ ਸ਼ੋਭਾ ਯਾਤਰਾ ਦੇਖੀਆਂ ਹੈਗੀਆਂ, ਸਾਰਿਆਂ ਪ੍ਰਚਾਰਕਾਂ ਨੇ ਵੱਡੀਆਂ ਵੱਡੀਆਂ ਫੋਟੋਆਂ ਲਾਈਆਂ ਹੋਈਆਂ ਆਪਣੀਆਂ, ਵੱਡੇ ਵੱਡੇ ਪੋਸਟਰ ਲਾਏ ਹੋਏ ਆਪਣੇ, ਪਰ ਪ੍ਰਭੂ ਯਿਸੂ ਮਸੀਹ ਦਾ ਕੋਈ ਨਾਂ ਨਿਸ਼ਾਨ ਹੀ ਨਹੀਂ।
ਜਨਮ ਦਿਨ ਪ੍ਰਭੂ ਯਿਸੂ ਮਸੀਹ ਦਾ, ਫੋਟੋਆਂ ਤੁਸੀਂ ਆਪਣੀਆਂ ਲਾਈ ਜਾਂਦੇ, ਤੇ ਇਹਦਾ ਕੀ ਫਾਇਦਾ ਹੈਗਾ ਆ? ਇਸ ਕਰਕੇ ਕੋਸ਼ਿਸ਼ ਕਰੋ ਜਿਹੜੀ ਗਲੋਰੀ ਆ, ਹਮਦੋ ਸਤਾਇਸ਼ ਆ, ਉਹ ਪ੍ਰਭੂ ਯਿਸੂ ਮਸੀਹ ਨੂੰ ਮਿਲੇ, ਨਾ ਕਿ ਕਿਸੇ ਇਨਸਾਨ ਨੂੰ, ਨਾ ਕਿ ਕਿਸੇ ਪ੍ਰਚਾਰਕ ਨੂੰ। ਨਹੀਂ, ਬਿਲਕੁਲ ਨਹੀਂ। ਸਾਰੀ ਗਲੋਰੀ, ਸਾਰੀ ਮਹਿਮਾ ਪ੍ਰਭੂ ਯਿਸੂ ਮਸੀਹ ਨੂੰ। ਔਰ ਮੈਂ ਤੁਹਾਨੂੰ ਫੇਰ ਇੱਕ ਵਾਰੀ ਦੱਸਾਂਗਾ ਕਿ ਪ੍ਰਭੂ ਯਿਸੂ ਮਸੀਹ ਨੂੰ ਇਸ ਦੁਨੀਆ ਦੇ ਵਿੱਚ ਕਿਉਂ ਆਉਣਾ ਪਿਆ। ਸਾਡੇ ਉਸ ਗੁਨਾਹ ਦੇ ਲਈ ਜਿਹੜਾ ਆਦਮ ਤੇ ਹਵਾ ਨੇ ਕੀਤਾ, ਮਰੂਸੀ ਗੁਨਾਹ, original sin, ਇੱਕੋ ਹੀ ਗੁਨਾਹ। ਬਾਰ-ਬਾਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪ੍ਰਭੂ ਯਿਸੂ ਮਸੀਹ ਨੇ ਇੱਕੋ ਹੀ ਗੁਨਾਹ ਦੇ ਬਦਲੇ ਜਾਨ ਦਿੱਤੀ ਹੈ। ਤੁਹਾਡੇ ਮੁਕੱਦਮਿਆਂ ਬਾਰੇ ਨਹੀਂ, ਤੁਹਾਡੇ ਝੂਠ ਬੋਲਣ ਦੇ ਕਰਕੇ ਨਹੀਂ, ਤੁਹਾਡੇ ਗਲਤ ਕੰਮਾਂ ਦੇ ਕਰਕੇ ਨਹੀਂ, ਤੁਹਾਡੇ ਤੁਹਾਡੀਆਂ ਜੋ ਤੁਸੀਂ ਬੁਰੀਆਂ ਆਦਤਾਂ ਤੁਹਾਡੀਆਂ ਉਹਦੇ ਕਰਕੇ ਨਹੀਂ, ਤੁਹਾਡੀਆਂ ਬਿਮਾਰੀਆਂ ਵਾਸਤੇ ਨਹੀਂ। ਇਹ ਗਲਤ ਪ੍ਰਚਾਰ ਹੋ ਰਿਹਾ ਹੈਗਾ। ਪ੍ਰਭੂ ਯਿਸੂ ਮਸੀਹ ਨੇ ਤੁਹਾਡੇ original sin ਵਾਸਤੇ ਆਪਣੀ ਕੁਰਬਾਨੀ ਦਿੱਤੀ ਸੀਗੀ। ਉਹ ਰਿਸ਼ਤਾ ਜਿਹੜਾ ਤੁਹਾਡਾ ਖੁਦਾਵੰਦ ਨਾਲ ਟੁੱਟ ਗਿਆ ਸੀ ਸਾਡਾ, ਉਸ ਰਿਸ਼ਤੇ ਨੂੰ ਦੁਬਾਰਾ ਜੋੜਿਆ ਹੈ ਪ੍ਰਭੂ ਯਿਸੂ ਮਸੀਹ ਨੇ ਆਪਣੀ ਕੁਰਬਾਨੀ ਦੇ ਕੇ। ਜਨਮ ਇਸ ਕਰਕੇ ਪ੍ਰਭੂ ਯਿਸੂ ਮਸੀਹ ਨੇ ਇਸ ਦੁਨੀਆ ਦੇ ਵਿੱਚ ਲਿਆ ਕਿਉਂਕਿ ਕੋਈ ਵੀ ਪੀਰ, ਪੈਗੰਬਰ, ਨਬੀ ਜਿੰਨੇ ਵੀ ਅਕੋਰਡਿੰਗ ਟੂ ਹੋਲੀ ਬਾਈਬਲ ਹੋਏ ਸੀ, ਉਹ ਸਾਨੂੰ ਪਰਮੇਸ਼ਰ ਦੇ ਨਾਲ, ਪਰਮੇਸ਼ਰ ਦੇ ਕੋਲ ਉਸ ਗੁਨਾਹ ਤੋਂ ਸਾਨੂੰ ਮੁਕਤੀ ਨਹੀਂ ਦਿਲਾ ਸਕੇ। ਉਸ ਉਹਦੇ ਵਾਸਤੇ ਸਿਰਫ ਇੱਕ ਪਾਕ ਅਤੇ ਪਵਿੱਤਰ ਬਰਰੇ ਦੀ ਲੋੜ ਸੀ, ਔਰ ਉਹ ਸੀ ਸਿਰਫ ਤੇ ਸਿਰਫ ਪ੍ਰਭੂ ਯਿਸੂ ਮਸੀਹ। ਨਜਾਤ ਦੇ ਵਿੱਚ ਤਿੰਨ ਲੋਕ ਸ਼ਾਮਲ ਸੀਗੇ ਔਰ ਗੁਨਾਹ ਦੇ ਵਿੱਚ ਵੀ ਤਿੰਨ ਲੋਕ ਸ਼ਾਮਲ ਸੀ। ਗੁਨਾਹ ਦੇ ਵਿੱਚ ਕੌਣ-ਕੌਣ ਸ਼ਾਮਲ ਸੀ? ਆਦਮ, ਹਵਾ ਔਰ ਸ਼ੈਤਾਨ। ਤੇ ਨਜਾਤ ਦੇ ਵਿੱਚ ਕੌਣ-ਕੌਣ ਸ਼ਾਮਲ ਸੀ? ਜ਼ਬਰਾਇਲ ਫਰਿਸ਼ਤੇ ਨੇ ਸੁਨੇਹਾ ਦਿੱਤਾ, ਮਾਂ ਮਰੀਅਮ ਨੇ ਉਸ ਸੁਨੇਹੇ ਨੂੰ ਐਕਸੈਪਟ ਕੀਤਾ, ਮੈਸੇਜ ਨੂੰ, ਤੇ ਪ੍ਰਭੂ ਯਿਸੂ ਮਸੀਹ ਪਵਿੱਤਰ ਆਤਮਾ ਦੇ ਨਾਲ ਪੈਦਾ ਹੋਏ। ਗੁਨਾਹ ਦੇ ਵਿੱਚ ਕੌਣ-ਕੌਣ ਸੀ? ਆਦਮ, ਹਵਾ ਤੇ ਸ਼ੈਤਾਨ। ਇਸ ਕਰਕੇ ਆਓ ਅਸੀਂ ਆਪਣੀਆਂ ਜ਼ਿੰਦਗੀਆਂ ਨੂੰ ਬਦਲੀਏ। ਜਿਹੜੇ ਅਸੀਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਗੁਨਾਹ ਕਰਦੇ ਹਾਂ, ਉਹਨਾਂ ਤੋਂ ਤੌਬਾ ਕਰੀਏ ਔਰ ਇਹ ਆਪਣੇ ਦਿਮਾਗ ਦੇ ਵਿੱਚੋਂ ਗੱਲ ਕੱਢ ਦਈਏ ਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਮੁਕੱਦਮਿਆਂ ਦੇ ਵਾਸਤੇ ਜਾਨ ਦਿੱਤੀ, ਹਾਂ, ਸਾਡੇ ਸਾਡੀਆਂ ਗਲਤੀਆਂ ਖਤਾਵਾਂ ਦੇ ਵਾਸਤੇ ਜਾਨ ਦਿੱਤੀ, ਜੋ ਕਿ ਅੱਜ ਪ੍ਰਚਾਰ ਹੋ ਰਿਹਾ ਦੁਨੀਆ ਦੇ ਵਿੱਚ, ਹਾਂ, ਸਾਡੀਆਂ ਬਿਮਾਰੀਆਂ ਦੇ ਵਾਸਤੇ ਜਾਨ ਦਿੱਤੀ। ਨਹੀਂ, ਪਵਿੱਤਰ ਬਾਈਬਲ ਨੂੰ ਪੜ੍ਹੋ, ਪਵਿੱਤਰ ਆਤਮਾ ਦੇ ਕੋਲੋਂ ਗਿਆਨ ਲਵੋ ਕਿ ਪਵਿੱਤਰ ਆਤਮਾ ਸਾਨੂੰ ਗਾਈਡ ਕਰੋ। ਪਰਮੇਸ਼ਵਰ ਨੇ ਸਾਡੇ ਇੱਕੋ ਹੀ ਗੁਨਾਹ ਦੇ ਬਦਲੇ ਜਾਨ ਦਿੱਤੀ ਆ, ਉਹ ਹੈਗਾ original sin। ਪ੍ਰਭੂ ਯਿਸੂ ਮਸੀਹ ਨੂੰ ਇੱਕ ਬੱਚੇ ਦੇ ਰੂਪ ਦੇ ਵਿੱਚ ਆਉਣਾ ਪਿਆ ਇਸ ਦੁਨੀਆ ਦੇ ਵਿੱਚ, ਜਿਹੜਾ ਦੁਨੀਆ ਦਾ ਖਾਲਿਕ ਅਤੇ ਮਾਲਿਕ, ਜਿਹਨੇ ਇਸ ਜਹਾਨ ਨੂੰ ਬਣਾਇਆ, ਇੱਕ ਬੱਚੇ ਦੇ ਰੂਪ ਦੇ ਵਿੱਚ ਪੈਦਾ ਹੋਏ ਸਿਰਫ ਤੇ ਸਿਰਫ ਇਸ ਕਰਕੇ ਕਿ ਸਾਡਾ ਉਹ ਰਿਸ਼ਤਾ ਜਿਹੜਾ ਖੁਦਾ ਦੇ ਨਾਲ ਟੁੱਟ ਗਿਆ ਸੀ, ਉਹਨੂੰ ਜੋੜਨ ਦੇ ਲਈ ਪ੍ਰਭੂ ਯਿਸੂ ਮਸੀਹ ਦਾ ਇੱਕ ਮਿਸ਼ਨ ਸੀਗਾ। ਔਰ ਅੱਜ ਦਾ ਉਹ ਪਹਿਲਾ ਸਬਕ ਸੀ ਮਿਸ਼ਨ ਦਾ, ਜਿਹੜਾ ਸ਼ੁਰੂਆਤ ਹੋਈ ਹੈ ਮਿਸ਼ਨ ਦੀ।
ਕਿ ਪ੍ਰਭੂ ਯਿਸੂ ਮਸੀਹ ਨੇ ਇਸ ਦੁਨੀਆ ਦੇ ਵਿੱਚ ਜਨਮ ਲਿਆ ਮੇਰੇ ਵਾਸਤੇ, ਤੁਹਾਡੇ ਵਾਸਤੇ, ਉਹ ਜਿਹੜਾ ਰਿਸ਼ਤਾ ਟੁੱਟ ਗਿਆ ਸੀ ਉਸ ਨੂੰ ਜੋੜਨ ਦੇ ਵਾਸਤੇ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ, ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪ੍ਰਭੂ ਜੀ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚ ਪੂਰੀਆਂ ਕਰੇ। ਔਰ ਮੇਰੀ ਤਰਫ ਤੋਂ, ਮੇਰੀ ਇਸ ਮੀਡੀਆ ਮਿਨਿਸਟਰੀ ਦੀ ਤਰਫ ਤੋਂ ਜਿਸ ਦਾ ਨਾਮ ਹੈ Jesus Our Saviour Media Ministry U K, ਔਰ ਮੇਰੇ ਪੂਰੇ ਪਰਿਵਾਰ ਦੀ ਤਰਫ ਤੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਹੈਪੀ ਕ੍ਰਿਸਮਿਸ ਔਰ ਵੱਡੇ ਦਿਨ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਖੁਦਾਵੰਦ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ, ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪ੍ਰਭੂ ਜੀ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰਨ ਔਰ ਇਹ ਵੱਡਾ ਦਿਨ ਤੁਹਾਡੇ ਸਭਨਾਂ ਵਾਸਤੇ ਮੁਬਾਰਕ ਹੋਵੇ। ਆਓ ਅਸੀਂ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। ਐ ਸਾਡੇ ਬਾਪ ਜੋ ਤੂੰ ਅਸਮਾਨ ਉੱਤੇ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਹੜੀ ਅਸਮਾਨ ਉੱਤੇ ਪੂਰੀ ਹੁੰਦੀ ਹੈ ਤੇਰੀ ਜ਼ਮੀਨ ਉੱਤੇ ਵੀ ਹੋਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ, ਸਾਡੇ ਕਸੂਰ ਸਾਨੂੰ ਮੁਆਫ ਕਰ ਜਿਸ ਤਰ੍ਹਾਂ ਅਸੀਂ ਆਪਣੇ ਕਸੂਰਾਂ ਨੂੰ ਮੁਆਫ ਕਰਦੇ ਹਾਂ, ਸਾਨੂੰ ਅਜ਼ਮਾਇਸ਼ ਵਿੱਚ ਨਾ ਪਾ, ਸਗੋਂ ਬੁਰਾਈ ਤੋਂ ਬਚਾ, ਆਮੀਨ। ਸਲਾਮ ਮਰੀਅਮ, ਫਜ਼ਲ ਨਾਲ ਭਰੀ ਹੋਈ, ਖੁਦਾਵੰਦ ਤੇਰੇ ਨਾਲ ਹੈ, ਤੂੰ ਔਰਤਾਂ ਵਿੱਚੋਂ ਧੰਨ ਹੈ, ਨਾਲੇ ਧੰਨ ਹੈ ਤੇਰੇ ਪੇਟ ਦਾ ਫਲ ਯਿਸੂ। ਐ ਹਜ਼ਰਤ ਮਰੀਅਮ ਖੁਦਾ ਦੀ ਮਾਂ, ਸਾਨੂੰ ਗੁਨਾਹਗਾਰਾਂ ਲਈ ਦੁਆ ਕਰਨ ਤੇ ਸਾਡੀ ਮੌਤ ਦੇ ਵੇਲੇ, ਆਮੀਨ। ਬਾਪ ਅਤੇ ਬੇਟੇ ਤੇ ਰੂਹ ਪਾਕ ਦੀ ਵਡਿਆਈ ਹੋਵੇ ਜਿਹੜੀ ਮੁੱਢੋਂ ਸੀ ਤੇ ਹਮੇਸ਼ਾ ਹੋਵੇਗੀ, ਆਮੀਨ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। God bless you and peace be with you.